ਸ਼੍ਰੀ ਅਚਲੇਸ਼ਵਰ ਧਾਮ ਇੱਕ ਨਿਹੰਗ ਸਿੰਘ ਨੇ ਘੋੜੇ ਨੂੰ ਉਤਾਰ ਕੇ ਪਵਿੱਤਰ ਝੀਲ ਵਿੱਚ ਇਸ਼ਨਾਨ ਕਰਕੇ ਕੀਤੀ ਬੇਅਦਬੀ। ਇਸ ਦੌਰਾਨ ਜਦੋਂ ਮੰਦਰ ਦੇ ਸੇਵਾਦਾਰ ਨੇ ਰੋਕਿਆ ਤਾਂ ਨਿਹੰਗ ਸਿੰਘ ਨੇ ਸੇਵਾਦਾਰ ਤੇ ਕੁਹਾੜੀ ਨਾਲ ਕੀਤਾ ਹਮਲਾ।
ਕੀ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ ਹੈ ਔਰ ਕੀ ਇਹਦੇ ਵਿੱਚ ਕਾਰਵਾਈ ਹੋਈ?
ਦੇਖੋ ਜੀ, ਮੇਲਾ ਨੌਵੀਂ ਦਸਵੀਂ ਦਾ ਜਿਹੜਾ ਕਿ ਪਵਿੱਤਰ ਇਸ਼ਨਾਨ, ਇਸ ਪਵਿੱਤਰ ਸਰੋਵਰ 'ਚ ਅਸੀਂ ਹਿੰਦੂ ਸਿੱਖ ਭਾਈਚਾਰੇ ਦੇ ਮੁਤਾਬਕ ਅਸੀਂ ਹਜ਼ਾਰਾਂ ਸਾਲਾਂ ਤੋਂ ਜਿਹੜਾ ਇਹ ਮੇਲਾ ਚੱਲਿਆ ਆ ਰਿਹਾ, ਇਸ਼ਨਾਨ ਕਰਦੇ ਹਾਂ। ਦੋ ਦਿਨ ਪਹਿਲਾਂ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਪੁਆਇਜ਼ਨ ਨਾਂ ਦੀ ਕੋਈ ਚੀਜ਼ ਪਾਤੀ ਹੈ, ਜਿਹਦੇ ਕਰਕੇ ਦੋ ਦਿਨ ਜਿੰਨੀ ਸਰੋਵਰ ਦੇ ਵਿੱਚ ਮਛਲੀ ਸੀ ਉਹ ਮਰ ਗਈ ਹੈ। ਅਜੇ ਉਸ ਜਾਂਚ ਨੂੰ ਲੱਗੇ, ਸਾਰੇ ਡੀ ਸਾਹਿਬ ਲੱਗੇ, ਸਾਰੀ ਕਮੇਟੀ ਲੱਗੀ ਹੈ। ਅੱਜ ਇੱਕ ਗਿਆਰਾਂ ਵਜੇ ਇੱਕ ਵਾਰਦਾਤ ਹੋ ਗਈ, ਜਿਹਦੇ ਵਿੱਚ ਨਿਹੰਗ ਸਿੰਘਾਂ ਨੇ ਇੱਕ ਘੋੜਾ ਪਵਿੱਤਰ ਸਰੋਵਰ ਦੇ ਵਿੱਚ, ਜਿੱਥੇ ਕਿ ਲੋਕਾਂ ਨੇ ਇਸ਼ਨਾਨ ਕਰਨਾ ਸੀ, ਉਹਦੇ ਵਿੱਚ ਨਵ੍ਹਾਉਣਾ ਸ਼ੁਰੂ ਕਰਤਾ। ਅਸੀਂ ਉਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਜ਼ਬਰਦਸਤੀ ਗਲ ਪੈਂਦੇ ਸਨ। ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਕਿਸੇ ਤਰ੍ਹਾਂ ਦਾ ਪੁਲਿਸ ਦਾ ਕੋਈ ਪ੍ਰਬੰਧ ਨਹੀਂ ਸੀ। ਡੀਸੀ ਸਾਹਿਬ ਨੇ ਜਿੰਨਾ ਆਪਣਾ ਜ਼ੋਰ ਲਾਇਆ ਸੀ, ਉਹਨਾਂ ਨੂੰ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਲੇਕਿਨ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਵੀ ਉਹ ਐਸਐਸਪੀ ਸਾਹਿਬ ਨੂੰ ਕਿਹਾ ਗਿਆ ਬਈ ਆਪਣੇ ਨਾਗਿਲੇ ਦਾ ਇੱਥੇ ਪ੍ਰਬੰਧ ਕੀਤੇ ਜਾਣ, ਜਿਨ੍ਹਾਂ ਨੇ ਘੋੜਾ ਨਵ੍ਹਾਇਆ, ਪਵਿੱਤਰਤਾ ਭੰਗ ਕੀਤੀ ਹੈ, ਬੇਅਦਬੀ ਕੀਤੀ ਹੈ, ਉਹਨਾਂ ਦੇ ਐਫ ਆਈ ਆਰ ਕੱਟੀ ਕੱਟੀ ਜਾਵੇ। ਲੇਕਿਨ ਕੁਛ ਮੋਹਤਬਰ ਬੰਦਿਆਂ ਨੇ, ਬਾਬਾ ਜੀ ਨੇ ਉੱਥੋਂ ਡੇਰੇ ਤੋਂ ਉੱਪਰੋਂ ਬੰਦੇ ਭੇਜੇ ਸਨ, ਉਹਨਾਂ ਨੇ ਇੱਥੇ ਆ ਕੇ ਗੁਰੂ ਘਰ ਆ ਕੇ ਮਾਫੀ ਮੰਗ ਲਈ ਵੀ ਸਾਡੇ ਬੰਦੇ ਕੋਲੋਂ ਗਲਤੀ ਹੋਈ ਹੈ ਤੇ ਅਸੀਂ ਉਸ ਗੱਲ ਨੂੰ ਅਹਿਸਾਸ ਕਰਕੇ ਉਹ ਗੱਲ ਨੂੰ ਛੱਡਤਾ। ਲੇਕਿਨ ਮੇਲਾ ਜਿਹੜਾ ਉਹ ਪੂਰਨਤਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੱਲ ਦਾ ਜਿਹੜਾ ਵਾ ਇਨਕੁਆਇਰੀ ਹੋਣੀ ਚਾਹੀਦੀ ਵੀ ਇਹ ਮੱਛੀਆਂ ਕਿਉਂ ਮਰੀਆਂ ਨੇ, ਇਹ ਘੋੜਿਆਂ ਨੂੰ ਵਿੱਚ ਕਿਉਂ ਪਾਇਆ ਗਿਆ, ਇੱਕ ਇਹ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਿੰਦੂ ਸਿੱਖ ਦੇ ਵਿੱਚ। ਇਸ ਗੱਲ ਦੀ ਬੇਨਤੀ ਅਸੀਂ ਡੀ ਸਾਹਿਬ ਨੂੰ ਕਰ ਰਹੇ ਹਾਂ, ਕਿਉਂਕਿ ਐਸਐਸਪੀ ਨਾਂ ਦੀ ਤੇ ਕੋਈ ਚੀਜ਼ ਮੈਂ ਇੱਥੇ ਵੇਖੀ ਨਹੀਂ, ਨਾ ਕੋਈ ਡੀਐਸਪੀ ਆਇਆ ਇੱਥੇ, ਨਾ ਕੋਈ ਐਸਐਚਓ, ਇਕੱਲਾ ਹੀ ਰੰਗਣ ਨੰਗਲ ਲੱਗਾ ਰਿਹਾ ਅੱਠਾਂ ਦਸਾਂ ਬੰਦਿਆਂ ਨਾਲ। ਔਰ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਸ਼ਰਾਰਤ ਹੋਣੀ ਹੈ। ਅਸੀਂ ਤਿੰਨ ਘੰਟੇ ਚਾਰ ਘੰਟੇ ਪਹਿਲਾਂ ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ, ਡੀ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਪੂਰਾ ਐਕਸ਼ਨ ਲਿੱਤਾ, ਲੇਕਿਨ ਉਸ ਐਕਸ਼ਨ ਦਾ ਵੀ ਕੋਈ ਅਸਰ ਨਹੀਂ ਹੋਇਆ।
प्रॉपर्टी बेचने और खरीदने के लिए संपर्क करें फेयर डील प्रॉपर्टीज।